ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ, ਫੈਸਲੇ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਜਿਸ ਤਰ੍ਹਾਂ ਭਗੌੜੇ ਹੋਏ ਨੇ, ਮੁਨੱਕਰ ਹੋਏ ਨੇ, ਇੱਕ ਪਾਸੇ ਦਾਗੀ ਵੀ ਨੇ, ਦੂਸਰੇ ਪਾਸੇ ਭਗੌੜੇ ਵੀ ਨੇ, ਲੇਕਿਨ ਉਸੇ ਲੀਹ ਤੇ ਤੁਰ ਪਏ ਨੇ। ਯਾਨੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਗੱਲ ਹੁਣ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ Balwinder singh Bhundar ਨੇ, ਉਹ ਕਿਉਂ ਨਹੀਂ ਮੰਨ ਰਹੇ? ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਕਿਉਂ ਬਾਗੀ ਹੋ ਰਹੇ ਨੇ? ਇੱਕ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਸਿੱਖਾਂ ਦੀ ਸਰਵ ਉੱਚ ਅਦਾਲਤ, ਜਿਸ ਨੂੰ ਆਪਾਂ ਜਿਸ ਤਰ੍ਹਾਂ ਇੱਕ ਕਾਨੂੰਨ ਦੇ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਭਾਰਤ ਦੀ ਸਰਵ ਉੱਚ ਅਦਾਲਤ ਸੁਪਰੀਮ ਕੋਰਟ, ਸਰਵ ਉੱਚ ਅਦਾਲਤ ਜਾਂ ਸੁਪਰੀਮ ਕੋਰਟ ਜਿਹੜੀ ਦਿੱਲੀ ਦੇ ਵਿੱਚ ਹੈ, ਉਸੇ ਤਰ੍ਹਾਂ ਅਕਾਲ ਤਖਤ ਸਿੱਖਾਂ ਦੀ ਸਭ ਤੋਂ ਸਰਵ ਉੱਚ ਅਦਾਲਤ ਹੈ। ਇਨ ਬਿਨ ਲਾਗੂ ਫੈਸਲੇ ਹੁੰਦੇ ਨੇ, ਸਮਰਪਿਤ ਹੁੰਦੇ ਨੇ, ਦੋਸ਼ੀ ਲੋਕ ਸਜ਼ਾ ਦੇ ਹੁਕਮ ਮਿਲਦੇ ਨੇ। ਜਿਸ ਤਰ੍ਹਾਂ ਧੱਜੀਆਂ ਉਡਾਈਆਂ ਸੁਖਬੀਰ ਸਿੰਘ ਬਾਦਲ ਨੇ, ਸੁਖਬੀਰ ਸਿੰਘ ਬਾਦਲ ਨੇ ਵੀ ਵਾਰ-ਵਾਰ ਨਜ਼ਰ ਅੰਦਾਜ਼ ਕੀਤਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ। ਉਧਰ Giani Raghbir ਸਿੰਘ ਕਾਫੀ ਖਫਾ ਨੇ, ਕਾਫੀ ਨਾਰਾਜ਼ ਨੇ Balwinder singh Bhundar ਤੋਂ, ਕਿਉਂਕਿ Balwinder singh Bhundar ਨੂੰ ਹੁਕਮ ਹੋਇਆ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ 7 ਮੈਂਬਰੀ ਵੱਲੋਂ ਇੱਕ ਮੀਟਿੰਗ ਰੱਖੀ ਜਾਣੀ 13 ਫਰਵਰੀ ਨੂੰ। ਪਹਿਲਾਂ ਹੀ ਵਾਰਨਿੰਗ ਦੇ ਦਿੱਤੀ ਗਈ ਸੀ Balwinder singh Bhundar ਨੂੰ ਕਿ ਤੁਸੀਂ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਾ ਹੈ, ਸਪਸ਼ਟੀਕਰਨ ਦੇਣਾ ਹੈ ਕਿ ਭਾਈ ਤੁਸੀਂ ਆਪਣੇ ਆਪ ਜਿਹੜੀ ਹੈ ਭਰਤੀ ਕਿਉਂ ਸ਼ੁਰੂ ਕਰ ਲਈ, ਕੀ ਗੱਲ ਹੋਈ। ਇਸ ਨੂੰ ਲੈ ਕੇ ਹੁਣ Balwinder singh Bhundar ਜਿਹੜੇ ਨੇ ਉਹ ਵੀ ਆਨਾਕਾਨੀ ਕਰ ਰਹੇ ਨੇ, ਉਹ ਵੀ ਗੱਲ ਮੰਨ ਨਹੀਂ ਰਹੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ Giani Raghbir ਸਿੰਘ ਦੀ। ਇੰਜ ਲੱਗਦਾ ਹੈ ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਬਾਗੀ ਹੋ ਗਿਆ ਹੋਣ ਤੇ ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਫੈਸਲਿਆਂ ਤੋਂ ਵੀ ਭਗੌੜੇ ਹੋ ਗਿਆ ਹੋਣ। ਕਮਾਲ ਹੈ, ਓਲਡ ਏਜ ਦਾ ਪਰਸਨ, ਵੱਡੀ ਉਮਰ ਦਾ ਸਿਆਸਤਦਾਨ ਸ਼੍ਰੋਮਣੀ ਅਕਾਲੀ ਦਲ ਦਾ, ਜਿਹਨੂੰ ਲਗਭਗ 30 ਤੋਂ 40 ਸਾਲ ਸ਼੍ਰੋਮਣੀ ਅਕਾਲੀ ਦਲ ਦਾ ਐਕਸਪੀਰੀਅੰਸ, ਤਜਰਬਾ ਹੋਵੇ, ਉਹ ਵੀ ਭਗੌੜਾ ਹੋ ਰਿਹਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ। ਯਾਨੀ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਵੀ ਤੁੱਛ ਜਾਣਿਆ ਜਾ ਰਿਹਾ ਹੈ ਇਹਨਾਂ ਸਾਰੇ ਸਿਆਸੀ ਟੋਲਿਆਂ ਵੱਲੋਂ। ਧੰਨਵਾਦ।